ਮੇਰੀ ਗਊਚਰ ਭੂਮੀ ਹੈ 1.25 ਲੱਖ ਏਕੜ। ਤੁਸੀਂ ਰੋਜ਼ ਇਸ਼ੂ ਉਠਾਉਂਦੇ ਹੋ, ਗਾਵਾਂ ਨੂੰ ਮਾਰ ਦੋ, ਕੁੱਤੇ ਚੱਕ ਲਓ। 1.25 ਲੱਖ ਏਕੜ ਦੀ ਫਾਈਲ ਮੇਰੇ ਕੋਲ ਗਊਚਰ ਭੂਮੀ ਦੀ ਹੈ। ਕਾਊ ਸੈਸ ਤੁਸੀਂ ਇਕੱਠਾ ਕਰਦੇ ਹੋ। ਤੁਸੀਂ ਗਾਂ, 1.25 ਲੱਖ ਤੋਂ ਜ਼ਿਆਦਾ ਗਾਂ ਪੰਜਾਬ 'ਚ ਬਾਹਰ ਨਹੀਂ ਫਿਰਦੇ, ਹੈ ਨਾ? ਇੱਕ ਗਾਂ ਦਾ ਮਤਲਬ ਹੈ ਕਿ ਇੱਕ ਗਾਂ 1 ਏਕੜ ਦੀ ਮਾਲਕਿਨ ਹੈ। ਤੁਸੀਂ ਗਊਚਰ ਭੂਮੀ ਨਹੀਂ ਕਰ ਸਕਦੇ। ਤੁਸੀਂ ਗਊਚਰਾਨ ਭੂਮੀ ਹੈ, ਬਹੁਤ ਸਾਰੀ ਦਾਨ ਕੀਤੀਆਂ ਰਾਜੇ ਮਹਾਰਾਜਿਆਂ ਦੀ ਜਗ੍ਹਾ ਹੈ ਜਿਹੜੀਆਂ ਗਾਵਾਂ ਨਹੀਂ ਹੈ। ਮੈਂ ਉੱਥੇ ਕੁੱਤੇ ਲੈ ਜਾਊਂਗੀ, ਪਰ ਤੁਸੀਂ ਮੈਨੂੰ ਉਹ ਜਗ੍ਹਾ ਤਾਂ ਦਿਓ ਮੇਰੀ 1.25 ਲੱਖ ਏਕੜ। ਮੈਂ ਆਪ ਹੀ ਚਾਰਾ ਪਾ ਦਾਂਗੇ। ਪੰਜਾਬ ਦੇ ਲੋਕ ਬਹੁਤ ਦਿਲਖੁਸ਼ ਨੇ। ਕਿਉਂ ਸੜਕਾਂ ਤੇ ਰੋਜ਼ ਐਕਸੀਡੈਂਟਸ ਹੁੰਦੇ ਆ? ਜਦੋਂ ਸਾਡੀ ਲੈਂਡ ਸਾਨੂੰ ਦੇ ਦਿਓ, ਸਾਡੀਆਂ ਗਾਵਾਂ ਅਸੀਂ ਲੈ ਜਾਵਾਂਗੇ। ਸੋ ਇੱਕ ਤਾਂ ਲੈਂਡ ਹੈ, ਇਹ ਜਿਹੜਾ ਵੇਚ ਰਿਹਾ ਪਿੰਡਾਂ ਦੀ ਹੁਣ ਲੈਂਡ ਹੈ। ਅਸੀਂ ਪਿੰਡਾਂ ਨੇ ਰੌਲਾ ਪਾ ਲਿਆ ਬਈ ਅਸੀਂ 80 ਪਿੰਡ ਅਰਾਊਂਡ ਐਕਵਾਇਰ ਕਰ ਰਹੇ ਹਾਂ ਜੀ। ਕਿਉਂ ਐਕਵਾਇਰ ਕਰ ਰਹੇ ਹੋ? ਪਿੰਡਾਂ ਦੇ ਪਿੰਡ ਬੈਠੇ ਆ, ਤੁਸੀਂ ਕੌਣ ਹੁੰਦੇ ਹੋ ਉਹਨਾਂ ਨੂੰ ਉਜਾੜ ਕੇ ਡਿਵੈਲਪ ਕਰਨ ਵਾਲੇ ਤੇ ਡਿਵੈਲਪਮੈਂਟ ਚਾਰਜੇਸ ਲੈਣ ਵਾਲੇ? ਸਰਕਾਰ ਨੂੰ ਤੁਹਾਨੂੰ ਹੋਰ ਜਗ੍ਹਾ ਨਹੀਂ ਹੈ? ਉਹ ਜਿਹੜੀ ਲੈਂਡ ਹੈ, ਉਸ ਤੇ ਮੇਰੇ ਕੋਲ 80,000 ਕਰੋੜ ਦਾ ਨਿਵੇਸ਼ ਹੈ। ਨਵਜੋਤ ਸਿੱਧੂ ਜਦੋਂ ਲੋਕਲ ਬਾਡੀਜ਼ ਦੇ ਮੰਤਰੀ ਸੀ, ਦੋ ਫਿਲਮ ਸਿਟੀਜ਼ ਆਈਆਂ, ਦੋ ਕਲਿਨਰੀ ਯੂਨੀਵਰਸਿਟੀਜ਼ ਆਈਆਂ। ਸਤਿਗੁਰੂ ਨੂੰ ਮਿਲੇ, ਸਤਿਗੁਰੂ ਜੀ ਕਹਿੰਦੇ ਮੈਂ ਸਟੀਲ ਦੀ ਮੂਰਤੀ ਬਣਾਉਂਗਾ। ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਨੂੰ ਮਿਲੇ, ਉਹ ਕਹਿੰਦੇ ਮੈਂ ਹੈਲਥ ਐਂਡ ਵੈਲਨੈਸ ਸੈਂਟਰਸ ਖੋਲੂੰਗਾ ਜਿਹੜੇ ਇਕੋਲੋਜੀ ਦੇ ਨਾਲ ਆਪਣੀ ਮੈਚ ਕਰਨਗੇ। ਫਿਰ ਡਿਜ਼ਨੀ ਵਰਲਡ ਤਿਆਰ ਹੈ ਆਉਣ ਨੂੰ। ਅਰੇ ਫਿਰ ਸਰਕਾਰ ਕਰੇ ਨਾ ਸਰਕਾਰੀ ਕੰਮ। ਸਾਡੇ ਕੋਲ ਤਾਂ ਸਭ ਕੁਝ ਤਿਆਰ ਬੈਠਾ ਹੈ ਤੇ ਸਰਕਾਰ ਉਹਦਾ ਰੈਵਨਿਊ ਕਮਾਵੇ, ਤਾਂ ਉਹ ਪੰਜਾਬ ਦੇ ਲੋਕਾਂ ਦਾ ਕਰਜ਼ਾ ਤਾਂ ਅਸੀਂ ਇੰਨੀ ਕੁ ਲੈਂਡ ਚੋਂ ਕੱਢ ਲਾਂਗੇ, ਕਿਉਂਕਿ ਉੱਥੇ 50 ਕਰੋੜ ਨੂੰ ਇੱਕ ਕਿੱਲਾ ਹੈ। ਇਹਨਾਂ ਤੋਂ ਪੈਸੇ ਲਓ। ਰਜਿਸਟਰੀ ਕਰਾਣੀ ਹੈ ਤਾਂ ਸਰਕਾਰ ਰਜਿਸਟਰੀ ਕਰਾਓ, ਪਰ ਇਹਨਾਂ ਨੂੰ ਕਿਉਂ ਦਿਓ? ਓਪਨ ਹਾਊਸ ਚ ਕਰੋ ਨਾ ਤੁਸੀਂ, ਇਹਨੂੰ ਡਿਵੈਲਪ ਕਰੋ। ਐਂਡ ਇੰਟਰਨੈਸ਼ਨਲ ਗੋਲਫ ਵਾਲੇ ਆਉਣਾ ਚਾਹੁੰਦੇ ਹੈ ਕਿ ਇੱਥੇ ਗੋਲਫ ਕੋਰਸ ਕਰੋ, ਤੰਬੂ ਲਾਓ, ਅਸੀਂ ਜਾਨਵਰ ਛੱਡਾਂਗੇ, ਇੱਥੇ ਜ਼ੂ ਬਣਾਓ। ਇੰਨਾ ਕੁਛ ਹੈ ਬਣਾਉਣ ਨੂੰ। ਉਹਦਾ ਰੈਵਨਿਊ ਬਾਹਰ ਕੀ ਹੈ? ਤੁਸੀਂ ਬਾਹਰਲੀਆਂ ਕੰਟਰੀਜ਼ ਜਾਂਦੇ ਹੋ, ਤੁਹਾਡੇ 20 ਪਾਉਂਡ, 30 ਪਾਉਂਡ, 40 ਪਾਉਂਡ ਇੱਕ ਇੱਕ ਚੀਜ਼ ਲਈ ਲੱਗਦੇ, ਇੱਕ ਚੀਜ਼ ਦੇਖਣ ਲਈ। ਸਾਡੇ ਕੋਲ ਬਣੀ ਬਣਾਈ ਚੀਜ਼ ਹੈ, ਅਸੀਂ ਉਹ ਰੈਵਨਿਊ ਨੂੰ ਲੂਜ਼ ਕਰ ਰਹੇ ਹਾਂ। ਦੂਜੀ ਮੇਰੀ ਗੱਲ ਸੀਗੀ law and order ਸਿਚੁਏਸ਼ਨ, ਜਿਹੜੀ ਇੰਨੀ ਬੁਰੀ ਹੋ ਗਈ, ਜਿਹੜੀ ਗਵਰਨਰ ਸਾਹਿਬ ਨੇ ਕਿਹਾ। ਮੈਂ ਮੋਦੀ ਜੀ, ਇਹੀ ਮੇਰੀ ਮੀਟਿੰਗ ਮੋਦੀ ਜੀ ਨੇ ਅਮਿਤ ਸ਼ਾਹ ਜੀ ਨਾਲ ਫਿਕਸ ਕਰਵਾਤੀ ਹੈ, ਕਿਉਂਕਿ ਇਹੀ ਮੇਲ ਮੇਰੀ ਮੋਦੀ ਜੀ ਕੋਲ ਗਈ ਸੀਗੀ। ਉਹਨਾਂ ਨੇ ਮੈਨੂੰ ਆਉਣ ਵਾਲੇ ਦਿਨਾਂ 'ਚ ਕਹਤਾ ਮੈਂ ਤੁਹਾਨੂੰ ਟਾਈਮ ਦਊਂਗਾ। ਉਹਦੇ ਵਿੱਚ law and order ਦਾ ਬੁਰਾ ਹਾਲ ਹੈ। ਜਿਹੜੀਆਂ ਫਿਰੌਤੀਆਂ ਮੰਗ ਰਹੇ ਹੈ, ਬਿਜ਼ਨਸਮੈਨ ਡਰੇ ਹੋਏ ਹੈ, ਘਰਾਂ 'ਚ ਵੜੇ ਹੋਏ ਹੈ, ਕਿਤੇ ਵੀ ਕਤਲ ਹੋ ਰਿਹਾ, ਪਤਾ ਹੀ ਨਹੀਂ ਕਿ ਕਤਲ ਕਿਉਂ ਹੋਇਆ। ਇੱਕ ਤਾਂ ਪਤਾ ਹੁੰਦਾ ਕੋਈ ਦੁਸ਼ਮਣੀ ਹੈ, ਇੱਕ ਹੁੰਦਾ ਕਿ ਤੁਹਾਨੂੰ ਬੈਠੇ ਬੈਠੇ ਫੋਨ ਆ ਰਿਹਾ, ਇੰਨੇ ਲੱਖ ਦੇ ਜਾ, ਨਹੀਂ ਦੇ ਰਿਹਾ, ਤੁਹਾਡਾ ਬੱਚਾ ਚੱਕ ਲਿਆ, ਤੁਹਾਡਾ ਬੱਚਾ ਮਾਰਤਾ, ਰੇਪ ਹੋ ਗਿਆ। ਪੁਲਿਸ ਜਾਂਦੀ ਹੈ, ਪਤਾ ਹੀ ਨਹੀਂ ਕੁੜੀ ਦਾ ਰੇਪ ਹੋ ਗਿਆ, ਪੁਲਿਸ ਵਾਲੇ ਦੇ ਘਰ ਬੈਠੀ ਹੈ, ਪੁਲਿਸ ਕਹਿੰਦੀ ਅੰਦਰ ਤਾਂ ਹੈ ਨਹੀਂ ਕੁਝ। ਆਮ ਲੋਕ, ਜੇ ਆਮ ਲੋਕ ਆਪਣੇ ਹੱਥ 'ਚ ਲੈ ਕੇ ਆ ਗਏ ਨਾ ਲਾਅ ਨੂੰ, ਇੱਥੇ law and order ਤਬਾਹ ਹੋ ਜਾਊਗਾ। ਜੇ ਆਮ ਪੰਜਾਬੀ ਖੜਾ ਉੱਠ ਗਿਆ ਨਾ ਪੁਲਿਸ ਦੇ ਖਿਲਾਫ, ਜੋ ਅੱਜ ਉੱਠਿਆ ਹੋਇਆ, ਪੁਲਿਸ ਦੇ ਖਿਲਾਫ, ਤਾਂ ਇੱਥੇ ਅਸੀਂ ਜੀਣ ਜੋਗੇ ਨਹੀਂ ਰਹਿਣਾ ਪੰਜਾਬ ਦੇ ਵਿੱਚ। ਥਰਡ ਮੇਰੀ ਇਸ਼ੂ ਇਹਨਾਂ ਨੇ ਆਲਰੇਡੀ ਸੋਲਵ ਕਰਤੀ। ਮੈਂ ਟਾਈਮ ਮੰਗਿਆ ਸੀ ਪੰਜਾਬ ਯੂਨੀਵਰਸਿਟੀ ਦੇ ਬੱਚਿਆਂ ਲਈ, ਉਹ ਮੇਰੀ ਅਮਿਤ ਸ਼ਾਹ ਜੀ ਤੋਂ ਸੋਲਵ ਹੋ ਗਈ। ਸਿੰਡੀਕੇਟ ਵੱਲੋਂ ਉਹ ਸਿੰਡੀਕੇਟ ਇਲੈਕਸ਼ਨਸ ਕਰਾਏਗੀ ਪੰਜਾਬ ਯੂਨੀਵਰਸਿਟੀ ਦੀ। ਉਹ ਮੈਂ ਇਹਨਾਂ ਦਾ ਧੰਨਵਾਦ ਕੀਤਾ। ਇਹਨਾਂ ਨੇ ਮੇਰਾ ਨੋਟ ਫਾਰਵਰਡ ਕੀਤਾ, ਮੋਦੀ ਜੀ ਕੋਲ ਨੋਟ ਗਿਆ, ਅਮਿਤ ਸ਼ਾਹ ਜੀ ਨੇ ਇਹਦਾ ਪੁਆਇੰਟ ਲਿੱਤਾ। ਮੈਂ ਕਿਹਾ, "Don't disturb Punjab. Punjab ਬਹੁਤ ਸੈਂਸਿਟਿਵ ਹੈ। ਤੁਸੀਂ ਹਜੇ ਚੰਡੀਗੜ੍ਹ ਨੂੰ ਵੀ ਛੱਡ ਦਿਓ ਪਲੀਜ਼। ਪੰਜਾਬੀਆਂ 'ਚ ਤੁਸੀਂ ਲੜਾਈਆਂ ਨਾ ਪਵਾਓ। ਅਸੀਂ ਸੜਕਾਂ ਤੇ ਆ ਜਾਵਾਂਗੇ। ਅਸੀਂ ਮਰਨ ਵਾਲੇ, ਸਾਨੂੰ ਮਰਨ ਤੋਂ ਡਰ ਨਹੀਂ ਲੱਗਦਾ। ਪੰਜਾਬੀ ਖੂਨ ਹੀ ਅੱਡ ਹੈ। ਅਸੀਂ ਚੰਡੀਗੜ੍ਹ ਕਿਸੇ ਹਾਲਤ 'ਚ ਪੰਜਾਬ ਨੂੰ ਪੰਜਾਬ ਤੋਂ ਅਲੱਗ ਨਹੀਂ ਹੋਣ ਦੇਣਾ। ਸੋ ਪਲੀਜ਼ ਇਹਦੇ ਬਾਰੇ ਨਾ ਸੋਚੋ। ਚੌਥੀ ਮੇਰੀ ਮੰਗ ਸੀਗੀ, ਗੁਰੂ ਤੇਗ ਬਹਾਦਰ ਜੀ ਦਾ 335, 350ਵਾਂ ਸ਼ਹੀਦੀ ਦਿਵਸ ਚੱਲ ਰਿਹਾ ਸੀਗਾ। ਮੈਂ ਚਾਹੁੰਦੀ ਹਾਂ, ਸਾਰੀ ਦੁਨੀਆ 'ਚ ਉਹਨਾਂ ਦੀ ਇੰਨੀ ਫੋਲੋਇੰਗ ਹੈ ਕਿ ਨਿਊ ਦਿੱਲੀ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਨਾਮ ਤੇ ਲਿਖਿਆ ਜਾਏ, ਨਾਮ ਤੇ ਹੋ ਜੇ, ਤਾਂ ਕਿ ਜਿਹੜੇ ਬੱਚੇ ਹੈ ਦਿੱਲੀ ਤੋਂ ਲੈ ਕੇ ਅੱਗੇ ਆਣ, ਨਾਰਥ ਇੰਡੀਆ ਘੁੰਮਣ ਤੇ ਗੁਰੂ ਸਾਹਿਬ ਦੀ ਹਿਸਟਰੀ ਨੂੰ ਜਾਣਨ। ਆਹ ਚਾਰ ਮੁੱਦੇ ਮੈਂ ਰੱਖੇ ਹੈ ਉਹਨਾਂ ਦੇ ਅੱਗੇ, ਜਿਹੜੇ ਉਹਨਾਂ ਨੂੰ ਬਹੁਤ ਠੀਕ ਤੇ ਬਹੁਤ ਸਹੀ ਲੱਗੇ, ਐਂਡ ਉਹਨਾਂ ਨੇ ਨਾਲ ਦੀ ਨਾਲ ਆਰਡਰ ਕਰਤਾ ਆਪਣੇ ਸਾਰੇ ਬੰਦਿਆਂ ਨੂੰ ਬੁਲਾ ਕੇ। ਮੈਂ ਉਹਨਾਂ ਨੂੰ ਸਾਰੀਆਂ ਰਿਪੋਰਟਸ ਦੇ ਚੁੱਕੀ ਹਾਂ, ਹਾਈ ਕੋਰਟ ਦੀ, ਜਸਟਿਸ ਕੁਲਦੀਪ ਸਿੰਘ ਦੀ, ਚੰਦਰ ਸ਼ੇਖਰ ਜੀ ਦੀ ਬਣਾਈ ਹੋਈ ਰਿਪੋਰਟ, ਸਾਰੀਆਂ ਮੈਂ ਸਬਮਿਟ ਕਰਤੀ ਹਾਂ, ਤਾਂ ਕਿ ਇਹ ਨਾ ਹੋਏ ਕਿ ਉਹਨਾਂ ਨੂੰ ਟਾਈਮ ਲੱਗੇ। ਉਹਨਾਂ ਨੇ ਨਾਲ ਦੀ ਨਾਲ ਆਪਣੇ ਏਡੀਸੀ ਤੇ ਆਪਣੇ ਸਟਾਫ ਨੂੰ ਆਰਡਰ ਕਰਤਾ, "Immediately look into this matter, because we are going to the Supreme Court and Suryakant ਜੀ ਨੇ ਸਾਨੂੰ ਟਾਈਮ ਦਿੱਤਾ ਹੈ and he is going to fight the case from us. We will not give this land to land sharks."
Madam, ਅੱਜ ਦੀ ਮੁਲਾਕਾਤ।
ਪੈਰੀਫੇਰੀ ਦੀ ਜਿਹੜੀ ਜ਼ਮੀਨ ਹੈ, ਉਸ ਨੂੰ ਲੈ ਕੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਕਰਨ ਜਾ ਰਹੇ ਹੋ?
ਜੀ, ਜਿਹੜੀ ਸਾਰੀ ਸ਼ਿਵਾਲਿਕ ਰੇਂਜ ਹੈ, ਜਿੱਥੇ ਮੈਂ ਨਾਮ ਨਹੀਂ ਲੈਣਾ, ਵੱਡੇ ਵੱਡੇ ਤੁਹਾਡੀਆਂ ਤੋਪਾਂ ਦੇ, ਹਰ ਸਰਕਾਰ ਦੀਆਂ ਤੋਪਾਂ ਦੇ, ਵੱਡੇ ਵੱਡੇ ਲੋਕਾਂ ਦੇ, ਵੀਵੀਆਈਪੀਜ਼ ਦੀਆਂ ਦੱਬੀਆਂ ਹੋਈਆਂ ਜ਼ਮੀਨਾਂ ਨੇ, ਉਹ ਹਜੇ ਤੱਕ ਉਹ ਲੈਂਡ ਐਕੁਜੀਸ਼ਨ ਐਕਟ ਦੇ ਅੰਡਰ ਤੁਸੀਂ ਨਹੀਂ ਐਕਵਾਇਰ ਕਰ ਸਕਦੇ। ਤੁਹਾਨੂੰ ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ
ਮੈਡਮ, ਅੱਜ
ਮੈਮ, ਜਿਸ ਜ਼ਮੀਨ ਦੀ ਤੁਸੀਂ ਗੱਲ ਕਰ ਰਹੇ ਹੋ, ਵੱਡੇ ਹੋਟਲ, ਨਾਮੀ ਹੋਟਲ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਫਾਰਮ ਹਾਊਸ, ਕਈ ਵੱਡੇ ਪੁਲਿਸ ਅਧਿਕਾਰੀਆਂ ਦੇ ਫਾਰਮ ਹਾਊਸ ਉਸੇ ਜ਼ਮੀਨ ਦੇ ਉੱਪਰ ਬਣੇ ਹੋਏ ਆ।
ਹੈ। ਜੋ ਮਰਜ਼ੀ ਹੋਵੇ ਹੁਣ। ਯੈਸ,
ਉਸੇ ਦੀ ਤੁਸੀਂ ਗੱਲ ਕਰ ਰਹੇ ਹੋ?
ਉਸੇ ਦੀ ਗੱਲ ਕਰ।
ਪਰ ਇਸ ਜ਼ਮੀਨ ਨੂੰ ਲੈ ਕੇ, ਇਸ ਹੋਟਲ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਵੀ ਕਈ ਵਾਰ ਕਹਿ ਚੁੱਕੀ ਹੈ ਕਿ ਅਸੀਂ ਸਬੂਤ ਇਕੱਠੇ ਕਰ ਰਹੇ ਹਾਂ ਕਿ ਘੇਰਾਂਗੇ ਇਹਨੂੰ।
ਅਰੇ, ਉਹ ਤਾਂ ਰੈਗੂਲਰਾਈਜ਼ ਕਰਤੇ, ਗਿਰਾਂਗੇ ਕੀ? ਤੁਸੀਂ ਤਾਂ ਫਾਈਲਾਂ ਕੱਢਦੇ ਹੋ, ਭਗਵੰਤ ਮਾਨ ਸਰਕਾਰ ਕੀ ਕਰਦੀ ਹੈ? ਤੂੰ ਚੋਰ ਹੈ, ਤੇਰੀ ਫਾਈਲ ਕੱਢ ਲਈ ਹੈ, ਤੇਰੀ ਫਾਈਲ ਕੱਢ ਕੇ ਮੈਂ ਰੱਖ ਲਈ, ਤੂੰ ਮੇਰੇ ਹਿਸਾਬ ਨਾਲ ਚੱਲ, ਤੂੰ ਮੇਰੇ ਬਾਰੇ ਕੁਝ ਬੋਲ ਨਾ। ਗਰਦਨ ਮਰੋੜ ਕੇ ਬੰਦੇ ਨੂੰ ਫਾਈਲ ਦਿਖਾ ਦਿੰਦੇ ਉੱਤੇ, ਫਿਰ ਫਾਈਲ ਨੀਚੇ। ਅਰੇ, ਹਿੰਮਤ ਹੈ ਤਾਂ ਕਰ ਅੰਦਰ।
ਹਿੰਮਤ ਹੈ ਤਾਂ ਚੋਰਾਂ ਨੂੰ ਅੰਦਰ ਕਰਕੇ ਦਿਖਾ। ਬੜੀ ਵੱਡੀਆਂ ਗੱਲਾਂ ਕਰਦਾ ਸੀ, ਜਿਹੜੀਆਂ ਫਾਈਲਾਂ ਨੇ ਖੋਲ, ਪਰ ਉਹਨਾਂ ਤੇ ਐਕਸ਼ਨ ਤਾਂ ਲੈ। ਜੋ ਮਰਜ਼ੀ ਹੋਵੇ, ਮੈਂ ਕਹਿੰਦੀ ਕਿਸੇ ਦੀ ਹੋਵੇ।
ਮੈਡਮ, ਅੱਜ ਦੀ ਮੁਲਾਕਾਤ ਤੋਂ ਬਾਅਦ ਮੰਨਿਆ ਜਾਏ ਕਿ ਨਵਜੋਤ ਕੌਰ ਸਿੱਧੂ ਰਾਜਨੀਤੀ 'ਚ ਮੁੜ ਤੋਂ ਸਕਰੀय ਹੋਣ ਜਾ ਰਹੇ ਹਨ?
ਮੈਂ ਆਲਰੇਡੀ ਹੋ ਚੁੱਕੀ ਹਾਂ। ਮੈਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਕਿਆ। ਮੈਂ ਦੇਖੋ, ਮੈਂ ਐਂਡ ਤੱਕ ਸਿਰਾ ਲਾਉਂਦੀ ਹਾਂ, ਮੈਂ ਰਸਤੇ 'ਚ ਨਹੀਂ ਰੁਕਦੀ, ਮੈਂ ਡਰਾਮਾ ਨਹੀਂ ਮੈਨੂੰ ਕਰਨਾ ਆਉਂਦਾ। ਜੇ ਮੈਂ ਗਈ, ਮੈਂ ਅਮਿਤ ਸ਼ਾਹ, ਮੋਦੀ ਜੀ ਨੂੰ ਅਪੀਲ ਕੀਤੀ ਨਹੀਂ, ਐਂਡ ਮੈਂ ਹਫਤੇ ਦੇ ਅੰਦਰ ਅੰਦਰ ਬੱਚਿਆਂ ਨੂੰ ਉਠਾਇਆ। ਚਿੱਠੀ ਸਭ ਤੋਂ ਪਹਿਲਾਂ ਮੈਨੂੰ ਮਿਲੀ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਮਿਲੀ। ਪਰ ਜੋ ਉਹਨਾਂ ਨੇ ਕਿਹਾ, ਉਹਨਾਂ ਦੀ ਗੱਲ ਮੰਨੀ ਗਈ। ਉਹਨਾਂ ਨੇ ਕ੍ਰੈਕਰਸ ਚਲਾਏ ਐਂਡ ਮੈਂ ਆਪਣੇ ਸੈਂਟੀਮੈਂਟਸ ਰੱਖੇ, ਪਰ ਮੈਨੂੰ ਅਮਿਤ ਸ਼ਾਹ ਜੀ ਨੇ ਫਿਰ ਬੁਲਾਇਆ, ਮੈਨੂੰ ਰਾਹੁਲ ਗਾਂਧੀ ਜੀ ਨੇ ਵੀ ਬੁਲਾਇਆ, ਮੈਨੂੰ ਪ੍ਰਿਯੰਕਾ ਜੀ ਨੇ ਵੀ ਬੁਲਾਇਆ।
ਸਿੱਧੂ ਜੀ ਵੀ ਮੁੜ ਸਕਰੀय ਹੋ ਰਹੇ ਆ ਜੀ ਰਾਜਨੀਤੀ 'ਚ?
ਤੁਸੀਂ ਹੁਣ law and order
Sidhu ਜੀ ਨੂੰ ਪੁੱਛਣਾ ਪਏਗਾ। ਸਿੱਧੂ ਜੀ ਹਜੇ ਆਪਣੇ ਮੂਡ 'ਚ ਨੇ, ਕਿਉਂਕਿ ਬਹੁਤ ਵਾਰ ਸਰਕਾਰਾਂ ਬਣਾ ਚੁੱਕੇ, ਪਰ ਜਦੋਂ ਐ ਲੱਗਦਾ ਹੈ ਕਿ ਹੁਣ ਜਿਹੜੇ ਸਟੇਜ ਤੋਂ ਉਹ ਬੋਲਦੇ ਆ, ਅਸੀਂ ਆ ਕੇ ਇਹ ਕਰਾਂਗੇ, ਤੇ ਜਦੋਂ ਉਹ ਹੁੰਦਾ ਨਹੀਂ, ਉਹਨਾਂ ਨੂੰ ਲੱਗਦਾ ਹੈ ਕਿ ਮੈਂ ਪਾਪ ਦਾ ਭਾਗੀਦਾਰੀ ਬਣ ਗਿਆ। ਉਹ ਬੰਦਾ ਉਦੋਂ ਹੀ ਆਊਗਾ ਜਦੋਂ ਉਹਨੂੰ ਕੋਈ ਵੀ ਬੰਦਾ ਜ਼ਿੰਮੇਵਾਰੀ ਦੇਵੇਗਾ ਕਿ ਆ ਚੱਕ ਜ਼ਿੰਮੇਵਾਰੀ, ਪੰਜਾਬ ਸੁਧਾਰ, ਅਸੀਂ ਤੇਰੇ ਨਾਲ।
ਕਾਨੂੰਨ ਵਿਵਸਥਾ ਦੇ ਮਸਲੇ ਤੇ ਤੁਸੀਂ ਹੋਮ ਮਿਨਿਸਟਰ ਦੇ ਨਾਲ ਮਿਲਣ ਜਾ ਰਹੇ ਹੋ ਜਾਂ ਪੀਐਮ ਦੇ ਨਾਲ ਤੁਹਾਡੀ?
ਜੀ, ਮੈਂ ਪੀਐਮ ਨਾਲ ਲਿਖੀ ਸੀ, ਉਹਨਾਂ ਨੇ ਮਾਰਕ ਕਰਤੀ ਹੋਮ ਮਿਨਿਸਟਰ, ਐਂਡ ਮੈਂ ਅਮਿਤ ਸ਼ਾਹ ਦੀ ਮੇਰੀ ਆ ਗਈ, ਆਲਰੇਡੀ ਰਿਪਲਾਈ ਆ ਗਿਆ, ਵੈਰੀ ਸੂਨ ਮੈਨੂੰ ਉਹ ਬੁਲਾਉਣਾ।
ਮੈਮ, ਪਾਰਟੀ ਬਦਲਣ ਦਾ ਕਿਤੇ ਤੁਹਾਡੇ ਵੱਲੋਂ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ?
ਅਸੀਂ ਕਦੇ ਲਾਈਫ 'ਚ ਨਾ ਅਸੀਂ ਪੋਲੀਟੀਸ਼ੀਅਨ ਆ, ਨਾ ਅਸੀਂ ਕਿਸੇ ਸੋਚਦੇ ਹਾਂ। ਸਾਡਾ ਕੋਈ ਮਨਸ਼ਾ ਨਹੀਂ ਹੈ। ਸਾਡਾ ਮਨਸ਼ਾ ਪੰਜਾਬ ਤੇ ਪੰਜਾਬੀਅਤ ਹੈ, ਅਸੀਂ ਉਹਦੇ ਤੇ ਬੋਲਦੇ ਹਾਂ। ਨਵਜੋਤ ਸਿੱਧੂ ਪਰਿਵਾਰ ਸਿੱਧੂ ਫਾਊਂਡੇਸ਼ਨ ਖੋਲ ਕੇ ਵੀ ਪੰਜਾਬ ਦਾ ਭਲਾ ਕਰ ਲੇਗਾ, ਪਰ ਸਾਡੇ ਕੋਲ 500 ਕਰੋੜ ਨਹੀਂ ਹੈ ਵੀ ਜਿਹੜੇ ਅਸੀਂ 500 ਕਰੋੜ ਦੇ ਕੇ ਸੀਐਮ ਦੀ ਕੁਰਸੀ ਤੇ ਬੈਠੀਏ। ਅਸੀਂ ਉਹਦੀ ਮਾਰ ਖਾਂਦੇ ਹਾਂ ਤੇ ਖਾਂਦੇ ਰਵਾਂਗੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਹੁਤ ਬਹੁਤ ਧੰਨਵਾਦ।